ਤੇ ਆਓ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਕੀ ਕਰਨਾ?
ਅੱਜ ਦੇਖਦੇ ਹਾਂ ਜੀ ਆਪਾਂ ਨਾ ਜੇ ਆ ਤਿਆਰ ਕਰਿਆ ਤਾਂ ਤੁਹਾਨੂੰ ਦਿਖਾਵਾਂਗੇ। ਉਰੇ ਆਪਾਂ ਨੇ ਰੋਟਾਵੇਟਰ ਮਾਰ ਕੇ ਤਿਆਰੀ ਕਰਨੀ ਆ, ਉਰੇ ਸ਼ਲਗਮ ਲਾਵਾਂਗੇ ਆਪਾਂ। ਤੁਹਾਨੂੰ ਸ਼ਲਗਮਾਂ ਦੀ ਖੇਤੀ ਵੀ ਦਿਖਾਵਾਂਗੇ ਐਤਕੀ ਕੀ ਕੁਝ ਬਣਦਾ।
ਬਾਕੀ ਤੁਹਾਨੂੰ ਦਿਖਾਵਾਂ ਕਿ ਕਿਵੇਂ ਲਾਦੇ ਆ, ਔਲੀਆਂ ਬਣਾ ਕੇ ਸ਼ਾਇਦ ਲਾਵਾਂਗੇ, ਬਾਕੀ ਤੁਹਾਨੂੰ ਦੱਸਾਂਗੇ।
ਬਾਕੀ ਹਲੇ ਕਣਕ ਦਾ ਆਪਣਾ ਜਰਮੀਨੇਸ਼ਨ ਥੋੜ੍ਹਾ ਥੋੜ੍ਹਾ ਹੋਣ ਲੱਗਿਆ, ਕੋਈ ਛਿੱਟੇ ਵਾਲੀ ਹੈ, ਕਿਤੇ ਹੋ ਰਿਹਾ ਕਿਤੇ ਨਹੀਂ। ਤੇ ਕੋਲ ਹੋ ਕੇ ਦਿਖਾ ਦਿਓ ਜੋਤ ਵੀ ਕਿਵੇਂ ਹੋ ਰਿਹਾ, ਇੱਥੇ ਉੱਗ ਰਹੀ ਆ।
ਚੈੱਕ ਕਰੋ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਦਿਖ ਗਿਆ ਹੋਊਗਾ ਤੁਹਾਨੂੰ ਦਾਣਾ।
ਇੱਕ ਦੋ ਦਿਨ ਤੱਕ ਮੈਨੂੰ ਲੱਗਦਾ ਸਾਰੇ ਹੀ ਨਿਕਲਣ ਲੱਗ ਜੂਗੀ ਕਣਕ ਇਹ।
ਹੂੰ ਇਹ ਆਹ ਨਿਕਲਦਾ ਦੇਖੋ ਜੀ।
ਅੱਠ ਸੌ ਛੱਬੀ ਬੀਜ ਬੀਜਿਆ ਵਾ। ਤੇ ਤੁਹਾਨੂੰ ਸਾਰਾ ਝਾੜ ਦੱਸਾਂਗੇ ਵੀ ਕਿੰਨਾ ਕੁਛ ਰਿਹਾ। ਤੇ ਆਪਾਂ ਸੋਲਾਂ ਨਵੰਬਰ ਨੂੰ ਲਾਈ ਆ, ਵੀ ਕਿੰਨੇ ਦਿਨ ਲੱਗੇ, ਕੀ ਕੁਛ ਪਾਇਆ। ਆਪਾਂ ਨੇ ਡੇਢ ਥੈਲਾ ਡਾਏ ਦਾ ਪਾਇਆ ਜਦ ਆਪਾਂ ਬੀਜੀ ਆ, ਤੇ ਦਵਾਈ ਆਪਾਂ ਲਾਈ ਸੀਗੀ, ਉਹ ਤੁਹਾਨੂੰ Mini vlog 'ਚ ਪਤਾ ਲੱਗ ਜੂ ਕਿਹੜੀ ਲਾਈ ਆ, ਤੁਸੀਂ ਚੈੱਕ ਆਊਟ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਤੁਹਾਨੂੰ ਮਿਲਦੇ ਰਹਾਂਗੇ ਨਵੇਂ ਨਵੇਂ ਬਲੌਗਾਂ ਦੇ ਨਾਲ।
ਤੇ ਬਾਕੀ ਸਪਰੇਅ ਆਪਾਂ ਪਹਿਲੇ ਪਾਣੀ ਦੇ ਅੱਗੇ ਕਰਾਵਾਂਗੇ।
ਪਹਿਲਾਂ ਨਹੀਂ ਕਰਾਈ, ਪਿਛਲੀ ਵਾਰ ਨਾ ਆਪਾਂ ਨੇ ਪਹਿਲਾਂ ਕਰਾ ਦਿੱਤੀ ਵਕੀਰਾ ਦੀ, ਤੇ ਆਪਣੇ ਉਰੇ ਰਿਜ਼ਲਟ ਵਧੀਆ ਨਹੀਂ ਨਿਕਲਿਆ ਉਹਦਾ। ਤੇ ਐਤਕੀ ਦੇਖਾਂਗੇ ਆਪਾਂ ਜਦ ਜਿਵੇਂ ਇਹ ਕਹਿ ਰਿਹਾ ਵੀ ਆਪਾਂ ਪਾਣੀ ਪਹਿਲਾਂ ਪਾਣੀ ਤੋਂ ਉੱਕਣ ਕਰਵਾਵਾਂਗੇ। ਤੇ ਉਰੇ ਗੁੱਲੀ ਡੰਡਾ ਜ਼ਿਆਦਾ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋ ਕਿਸ ਤਰੀਕੇ ਨਾਲ ਗੁੱਲੀ ਡੰਡਾ ਉੱਗਿਆ ਖੜਾ। ਆਹ ਖੇਤ ਦੀ ਰੌਣੀ ਹੋਈ ਸੀਗੀ, ਉਰੇ ਆਪਾਂ ਸਰੋਂ ਬੀਜੀ ਸੀ, ਜੰਮੀ ਨਹੀਂ, ਤੇ ਹੁਣ ਆਪਾਂ ਉਰੇ ਸ਼ਲਗਮ ਲਾ ਦਾਂਗੇ, ਚੈੱਕ ਕਰ ਲਓ ਜੀ। ਤੇ ਸਾਰਾ ਗੁੱਲੀ ਡੰਡਾ ਉੱਗਿਆ ਖੜਾ ਇੱਥੇ। ਵਾਹ। ਬਾਕੀ ਉਹ ਪਰਾਂ ਆਪਣੇ ਮਟਰ ਆ ਗਏ, ਗੋਭੀ ਆ ਗਈ, ਤੁਹਾਨੂੰ ਉੱਧਰ ਵੀ ਚੈੱਕ ਆਊਟ ਕਰਾ ਦਿੰਨੇ ਆ, ਆ ਜਾਓ। ਤੇ
ਤੇ ਬਾਕੀ ਆਪਣੇ ਮਟਰ ਵੀ ਬਾਹਰ ਨਿਕਲੇ, ਜਰਮੀਨੇਸ਼ਨ ਹੋ ਗਈ ਸਟਾਰਟ।
ਤੇ ਮਿੱਤਰੋ ਆਹ ਸਾਰਾ ਕਿਆਰਾ ਸ਼ਲਗਮਾਂ ਦੀ ਸਲਾਹ ਹੈ। ਮੈਂ ਤਾਂ ਇੱਦਾਂ ਕਹਿ ਰਿਹਾ ਸੀ ਵੀ ਜਿਹੜੀ ਆ ਥੋੜ੍ਹੀ ਜਗ੍ਹਾ ਐਤਕੀ ਵੀ ਆ ਸ਼ਿਮਲਾ ਮਿਰਚ ਦੀ ਲਾ ਕੇ ਦੇਖਦੇ ਆ, ਪਰ ਮੰਨ ਨਹੀਂ ਰਹੇ, ਕਹਿੰਦੇ ਸ਼ਲਗਮ ਲਾਉਣੇ। ਸ਼ਲਗਮ ਤੋਂ ਬਾਅਦ ਉਰੇ ਬੈਂਗਣ ਦੀ ਤਿਆਰੀ ਕਰਾਂਗੇ, ਤੇ ਬਾਕੀ ਬੈਂਗਣ ਆਪਣੇ ਉਹ ਪਰਲੀ ਸਾਈਡ ਨੇ।
ਕਿਉਂਕਿ ਐ ਆ ਸ਼ਲਗਮ ਹੁੰਦੀ ਹੈ ਇੱਕ ਇੱਕ ਵਾਰ ਦੀ ਫਸਲ,
ਇੱਕ ਵਾਰ ਦੀ ਫਸਲ ਹੁੰਦੀ ਆ, ਪੱਟ ਕੇ ਫਿਰ ਦੁਬਾਰੇ ਹੋ ਜੂਗੀ।
ਬਾਕੀ ਆ ਗਏ ਟਮਾਟਰ,
ਤੇ ਆਹ ਲਓ ਜੀ, ਆਹ ਤਾਂ ਮਿਰਚਾਂ ਮੈਨੂੰ ਲੱਗਦਾ ਜੋਤ।
ਇਹ ਵਿੱਚੋਂ ਟਮਾਟਰ ਲਾ ਰੱਖੇ, ਵਿੱਚੋਂ ਮਿਰਚਾਂ।
ਹਾਂ, ਵਿੱਚੇ ਮਿਰਚਾਂ ਤੇ ਵਿੱਚੇ ਗੋਭੀ, ਵਿੱਚੇ ਬੰਦ ਗੋਭੀ, ਫੁੱਲ ਗੋਭੀ ਆ ਗਈ ਜੀ ਇਹ 'ਚ।
ਵਿੱਚ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਆਪਣੇ ਟਮਾਟਰਾਂ ਦੀ ਜਰਮੀਨੇਸ਼ਨ ਸਟਾਰਟ ਹੋ ਗਈ, ਟਮਾਟਰਾਂ ਦੀ ਹੋ ਗਈ।
ਟਮਾਟਰ ਦਾ ਨਹੀਂ, ਮਟਰਾਂ ਦਾ ਹੋ ਗਿਆ ਮਿੱਤਰਾ। ਹਾਂ, ਟਮਾਟਰ ਦਾ ਆਪਣਾ ਪਨੀਰੀ ਲਾਤੀ ਸੀ ਲਿਆ ਕੇ। ਆਹ ਦੇਖ, ਆਹ ਮਟਰ ਉੱਗਣ ਲੱਗ ਗਏ
ਆਹ ਦੇਖੋ ਚੈੱਕ।
ਹੈਂ ਜੋਤ।
ਹਾਂਜੀ,
ਇੱਧਰਲੀ ਸਾਈਡ ਮੈਨੂੰ ਲੱਗਦਾ ਨਾ ਲਾਇਓ ਨਹੀਂ ਹੈਗੇ ਯਾਰ।
ਉਹ ਲਾਏ ਨਹੀਂ ਫਿਰ ਸ਼ਾਇਦ ਮੈਨੂੰ ਲੱਗਦਾ।
ਆਹ ਦੇ ਦਿਖਾ,
ਬਾਕੀ ਚੈੱਕ ਕਰੋ, ਜਰਮੀਨੇਸ਼ਨ ਸਟਾਰਟ ਹੋ ਗਈ ਮਟਰਾਂ ਦੀ।
ਇੱਕ ਸਾਈਡ ਮਟਰ ਲਾਇਓ ਨਹੀਂ ਐਤਕੀ ਮੈਨੂੰ ਲੱਗਦਾ ਜੀ। ਉੱਧਰ ਅਸੀਂ ਲਾ ਰਹੇ ਸੀ, ਇੱਧਰ ਲੇਬਰ ਲਾ ਰਹੀ ਸੀ।
ਇੱਧਰ ਦੋਹੇ ਪਾਸੇ ਲਾਏ ਹੋਏ ਆ, ਬਾਕੀ ਇੱਧਰ ਇੱਕ ਪਾਸੇ।
ਆਹ ਦੇਖੋ, ਇੱਕ ਔਲੀ ਦੇ ਇੱਕ ਸਾਈਡ ਲਾਇਓ ਨਹੀਂ ਮੈਨੂੰ ਲੱਗਦਾ ਜੀ ਇਹਨਾਂ ਨੇ, ਲੇਬਰ ਲਾ ਰਹੀ ਸੀ ਇੱਧਰ।
ਉਹ ਮੈਂ ਕਹਿੰਦਾ ਤਾਂ ਕਰਕੇ ਹੋ ਗਿਆ, ਬੀਜ ਘੱਟ ਰਹਿ ਗਿਆ ਹੋਊਗਾ
ਬੀਜ ਤਾਂ ਹੈਗਾ ਸੀਗਾ, ਆਪਾਂ ਮੁੜ ਕੇ ਲੈ ਕੇ ਕਰੇ ਥੋੜ੍ਹਾ ਜਿਹਾ।
ਸ਼ਾਇਦ, ਬਾਕੀ ਪਤਾ ਨਹੀਂ।
ਤੇ ਬਾਕੀ ਤਾਂ ਸਾਰੇ ਕਿਤੇ ਡਬਲ ਆ।
ਹੂੰ
ਆਹ ਇੱਕ ਔਲੀ ਛੱਡੀ ਹੋ ਪਈ ਆ ਹਨਾ।
ਇੱਥੇ ਲਾਏ ਨਹੀਂ ਤੇ ਕਿਉਂਕਿ ਪੱਕੇ ਹੋਏ ਇੱਥੇ ਆਹ ਲਾ ਤੇ।
ਹਾਂ, ਇੱਧਰ ਤਾਂ ਉਹ ਲਾ ਪਨੀਰੀ ਲਾਤੀ
ਉਹਦੀ ਟਮਾਟਰਾਂ ਦੀ।
ਤੇ ਇੱਧਰ ਆਪਾਂ ਮਿੱਤਰੋ ਜੌਈਂ ਬੀਜੀ ਵੀ ਆ, ਤੇ ਉਹ ਦੋ ਕਿਆਰੇ ਬਰਸੀਨ ਦੇ ਹੋ ਗਏ, ਉਹ ਪਰਾਂ ਬੈਂਗਣ ਹੋ ਗਏ ਆਪਣੇ ਫੇਰ। ਤੇ ਦੇਖਾਂਗੇ, ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਬੀਜ ਲਿਆ ਕੇ ਨਾ ਆਹ ਕਰਾਂਗੇ ਪੂਰਤੀ ਆ ਜਿਹੜੀ ਖਾਨਾ ਪੂਰਤੀ ਰਹਿ ਗਈ ਹੁਣ ਤੋਂ।
ਬਾ
ਸਾਰੀ ਉਹ ਵੱਟ ਛੱਡਤੀ ਸਿਰੇ ਤੱਕ ਡਬਲ ਕਰਨ ਤੋਂ।
ਕਾਹਦੀ? ਹਾਂ। ਤੇ ਬਾਕੀ ਆ ਗੋਭੀ ਲੱਗੀ ਹੋਈ ਆਪਣੀ।
ਹੂੰ, ਗੋਭੀ ਹੋ ਗਈਆਂ। ਬਾਕੀ ਤੁਹਾਨੂੰ ਸਾਰੀਆਂ ਅਪਡੇਟ ਦਿੰਦੇ ਰਹਾਂਗੇ। ਕੱਲ੍ਹ ਆਪਾਂ ਵੇਚ ਕੇ ਆਏ ਸੀ ਬੈਂਗਣ ਆਪਣੇ ਬਾਈ ਕਿੱਲੋ ਵਿਕੇ ਵੀਹ ਨੂੰ, ਬਾਕੀ ਵਿਕੇ ਚੌਦਾਂ ਤੇ ਪੰਦਰਾਂ ਰੁਪਈਏ ਨੂੰ। ਤੇ ਸਨੌਰ ਮੰਡੀ
ਨਾ ਨਾ ਵੀਹ ਰੁਪਏ ਨੂੰ ਵਿਕੇ।
ਵੀਹ ਰੁਪਈਏ ਨੂੰ ਬਾਈ ਕਿੱਲੋ ਵਿਕੇ ਨੇ।
ਅੱਛਾ, ਦੋ ਬਾਈ ਕਿਲੋ ਵਿਕੇ ਨੇ।
ਹਾਂ, ਤੇ ਸਨੌਰ ਮੰਡੀ ਵਧੀਆ ਰਹੀ ਰਾਜਪੁਰੇ ਨਾਲੋਂ। ਰਾਜਪੁਰੇ ਥੋੜ੍ਹਾ ਜਿਹਾ ਨਾ ਆਪਾਂ ਸ਼ਾਮ ਨੂੰ ਰੱਖੇ ਹੁੰਦੇ ਸੀਗੇ, ਥੋੜ੍ਹਾ ਜਿਹਾ ਆੜ੍ਹਤੀਏ ਵਧੀਆ ਡੀਲਿੰਗ ਨਹੀਂ ਕਰ ਰਹੇ ਉੱਥੇ। ਮੰਨ ਲਓ ਕਹਿ ਦਿੰਦੇ ਨੇ ਅਠਾਰਾਂ ਰੁਪਈਏ ਰੇਟ ਆ, ਵੇਚਦੇ ਦਸ ਬਾਰਾਂ ਰੁਪਈਏ ਨੇ।
ਸਿੱਧੀ ਗੱਲ ਆ, ਤੁਹਾਨੂੰ ਵੀ ਪਤਾ ਕੁੰਡੀ ਲਾਉਂਦੇ ਆ।
ਚੰਗੀ ਕੁੰਡੀ ਲੱਗਦੀ ਆ ਮਿੱਤਰੋ, ਆਪਣੀ ਫਸਲ ਕੋਲ ਖੜ੍ਹ ਕੇ ਵੇਚਣ 'ਚ ਆਪਾਂ ਨੂੰ ਬੈਨੀਫਿਟ ਆ। ਤੇ ਸਾਨੂੰ ਸਵੇਰੇ ਜਾ ਨਹੀਂ ਹੁੰਦਾ ਕਿਉਂਕਿ ਢਾਈ ਵਜੇ ਉੱਠਣਾ ਪੈਂਦਾ ਜੇ ਮਿੱਤਰੋ ਅਸੀਂ ਨੇ ਮੰਡੀ ਪਹੁੰਚਣਾ ਹੋਵੇ ਸਵੇਰੇ ਸਾਜਰੇ। ਤੇ ਇੱਥੇ ਸਨੌਰ ਇਸ ਤਰੀਕੇ ਦਾ ਵੀ ਇੱਥੇ ਦੋ ਟਾਈਮ ਮੰਡੀ ਲੱਗਦੇ, ਸਵੇਰੇ ਤੇ ਸ਼ਾਮ ਨੂੰ। ਇੱਥੇ ਆਪਾਂ ਦੁਪਹਿਰ ਨੂੰ ਦੋ ਵਜੇ ਤੁਰ ਪੈਂਦੇ ਹਾਂ ਤੇ ਸਾਢੇ ਕੁ ਤਿੰਨ ਵਜੇ ਮੰਡੀ ਸ਼ੁਰੂ ਹੁੰਦੀ ਆ, ਤੇ ਤਕਰੀਬਨ ਅਸੀਂ ਚਾਰ ਕੁ ਵਜੇ ਤੱਕ ਵਿਹਲੇ ਹੋ ਜਾਂਦੇ ਹਾਂ ਸਾਰਾ ਕੁਛ ਵੇਚ ਕੇ, ਤੇ ਆਪਣੇ ਪੈਸੇ ਫੜ ਲਿਆਉਂਦੇ ਹਾਂ। ਉੱਧਰੋਂ ਪਹਿਲਾਂ ਪੈਸਿਆਂ ਨੂੰ ਕਹੀ ਜਾਂਦੇ ਪੈਸੇ ਪਾ ਦਿਓ, ਪੈਸੇ ਪਾ ਦਿਓ, ਉਹ 'ਚ ਬਹੁਤ ਦਿੱਕਤ ਆਉਂਦੀ ਆ। ਤੇ ਆ ਗਿਆ ਆਪਣਾ ਇੱਕ ਕਿੱਲਾ ਕਣਕ ਦਾ ਇੱਧਰ, ਤੇ ਆਪਾਂ ਨੇ ਸਿਰਫ ਐਤਕੀ ਚਾਲੀ ਕਿੱਲੋ ਬੀਜ ਪਾਇਆ, ਤੇ ਦੇਖਦੇ ਹਾਂ ਵੀ ਕਿੱਦਾਂ ਰਹਿੰਦਾ ਜਰਮੀਨੇਸ਼ਨ। ਤੇ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਧਰ ਵੀ ਕਿਤੇ ਕਿਤੇ ਕਣਕ ਉੱਗਣ ਲੱਗ ਗਈ, ਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ।
ਬਾਕੀ ਆਪਾਂ ਇੱਥੇ ਕੀ ਬੀਜਿਆ ਸੀਗਾ? ਆ ਇੱਧਰ ਆ ਕਿਆਰੇ ਚ,
ਆ ਉੱਧਰ ਅਲਸੀ ਬੀਜੀ ਸੀਗੀ, ਇਹ ਹੋਈ ਨਹੀਂ ਚੱਜ ਗੱਲ।
ਇੱਥੇ ਦੇਖਾਂਗੇ ਜੇ ਬਣਦਾ ਹੀਲਾ ਕੁਛ ਹੋਰ ਬੀਜਣ ਦੀ ਕੋਸ਼ਿਸ਼ ਕਰਾਂਗੇ,
ਉਰੇ ਅਲਸੀ ਲਾਈ ਸੀ ਆਪਾਂ ਨੇ, ਹੋਈ ਨਹੀਂ ਹੈਗੀ ਚੱਜ ਗੱਲ।
ਪਰ ਹੋਈ ਨਹੀਂ।
ਅਲਸੀ ਦਾ ਵਧੀਆ ਐਡਾ ਕੋਈ ਜਰਮੀਨੇਸ਼ਨ ਨਹੀਂ ਹੋਇਆ, ਬੀਜ ਪੁਰਾਣਾ ਸੀਗਾ। ਸਰ੍ਹੋਂ ਦਾ ਬੀਜ ਵੀ ਆਪਾਂ ਨੇ ਪਿਛਲੀ ਵਾਰ ਨਾ ਖੇਤੀਬਾੜੀ ਮਹਿਕਮੇ ਤੋਂ ਲਿਆਂਦਾ ਸੀਗਾ ਸਰਹੰਦ ਤੋਂ, ਤੇ ਉਹ ਵੀ ਨਹੀਂ ਵਧੀਆ ਜਰਮੀਨੇਸ਼ਨ ਹੋਇਆ ਐਤਕੀ। ਪਿਛਲੀ ਵਾਰ ਵਧੀਆ ਰਿਹਾ, ਪਤਾ ਨਹੀਂ ਬੀਜਾਂ ਦਾ ਕੀ ਚੱਕਰ ਆ, ਅਗਲੇ ਸਾਲ ਉਹ ਬੀਜ ਕੰਮੇ ਨਹੀਂ ਕਰਦਾ ਹੈਗਾ। ਨਾਲੇ ਉਹ ਥੈਲੀ 'ਚ ਬੀਜ ਰੱਖਿਆ ਵਾ ਸੀ ਅਸੀਂ ਨੇ, ਇੱਦਾਂ ਨਹੀਂ ਹੈਗਾ ਵੀ ਜਿਹੜੀ ਉਗਾਈ ਸਰ੍ਹੋਂ ਸੀ ਉਹ 'ਚ ਬੀਜਿਆ ਨਾ, ਉਸ ਬੀਜਿਆ ਸੀ ਜਿਹੜਾ ਅਸੀਂ ਬੀਜ ਬੀਜਿਆ ਸੀ। ਪਰ ਨਵੀਂ ਸਰ੍ਹੋਂ ਹੀ ਬੀਜਣੀ ਪੈਂਦੀ ਜਿੱਥੇ ਤੱਕ ਦੇਖਿਆ ਆਪਾਂ ਨੇ। ਪੁਰਾਣੀ ਸਰ੍ਹੋਂ 'ਚ ਕੋਈ ਚੀਜ਼ ਆ, ਮੇਥੇ ਲਾਏ ਸੀਗੇ ਪੁਰਾਣੇ, ਉਹ ਵੀ ਨਹੀਂ ਕੰਮ ਕਰੇ, ਉਹ ਵੀ ਨਵੇਂ ਲਿਆ ਕੇ ਲਿਆਂਦੇ। ਤੇ ਥੋੜ੍ਹੀ ਆਪਾਂ ਨੇ ਸ਼ਲਗਮ ਲਾਏ ਸੀ, ਉਹ ਆਪਣੇ ਵਿਕੇ ਸੀ ਤੇਈ ਕੁ ਰੁਪਈਏ ਨੂੰ।
ਤੇ ਚਲੋ ਬਾਕੀ ਤੁਹਾਨੂੰ ਅਗਲੀ ਵੀਡੀਓ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਸੱਚ ਕਿ ਉੱਥੇ ਤਿਆਰੀ ਕਰਾਂਗੇ ਆਪਾਂ ਸ਼ਲਗਮ। ਤੇ ਲੋ ਬਾਬਿਓ, ਆਪਾਂ ਘਰ ਤੋਂ ਮ, ਚੱਕ ਲਿਆ ਤੇ ਸਟੈਂਡ, ਤੇ ਹੁਣ ਆਪਾਂ ਬਲੌਗ ਸ਼ੂਟ ਨਹੀਂ, ਆਪਣਾ ਸ਼ੂਟਿੰਗ ਕਰਾਂਗੇ ਕਾਦੀ, ਫਨੀ ਵਲੌਗਸ ਦੀ ਹੈਂ।
ਵੀਡੀਓ ਵੀ ਮਿੱਤਰੋ, ਫਨੀ ਵੀਡੀਓ ਵੀ ਆਪਾਂ ਪਾਉਣੇ ਹੁੰਦੇ ਆ।
ਤੇ ਬਾਕੀ ਤੁਹਾਨੂੰ ਚੈਨਲ ਚੈੱਕ ਕਰਾਉਂਦੇ ਆ ਫਨੀ ਵੀਡੀਓ, ਜੇ ਦੇਖਣਾ ਹੋਇਆ ਉੱਥੇ ਜਾ ਕੇ ਦੇਖੋ। ਦਿਖਾਈ ਮਾਲ ਆਪਣਾ ਨਹੀਂ, ਇੱਕ ਮਿੰਟ ਬਾਬੇ ਦਿਖਾਉਂਦੇ ਆ ਤੁਹਾਨੂੰ।
ਇਹ ਲਓ ਮਿੱਤਰੋ, ਕਰੋ ਜੀ ਚੈੱਕ ਆਪਣਾ ਫਨੀ ਵੀਡੀਓ ਵਾਲਾ ਚੈਨਲ, ਤੇ ਤੁਸੀਂ ਸਪੋਰਟ ਕਰੋਗੇ ਤਾਂ ਸਬਸਕ੍ਰਾਈਬਰ ਦਿਨੋਂ ਦਿਨ ਵੱਧ ਜਾਣਗੇ। ਇਹ ਇਹ ਆ ਲਓ ਜੀ ਆਪਣਾ ਚੈਨਲ ਆ।
ਇਹ ਆਪਣਾ ਦੂਜਾ ਚੈਨਲ ਆ ਫਨੀ ਵਲੌਗਸ ਵਾਲਾ।
ਆਪਣੇ ਇੱਕ ਸੌ ਇਕਿਆਸੀ ਸਬਸਕ੍ਰਾਈਬਰ ਨੇ ਮਿੱਤਰੋ, ਇੱਕ ਲੱਖ ਇਕਿਆਸੀ ਹਜ਼ਾਰ ਕਰ ਦਿਓ।
ਤੇ ਬਾਕੀ ਆਪਣਾ ਬੁਲਟ ਖੜਾ, ਸਟੈਂਡ ਹੈਗਾ। ਤੇ ਹੁਣ ਬਸ ਵੀਡੀਓ ਬਲੌਗ ਸ਼ੂਟ ਕਰਦੇ ਆ ਆਪਣਾ ਵੀਡੀਓ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ। ਚਲੋ ਮੁੰਡਿਓ, ਚੈੱਕ ਕਰੋ, ਸ਼ੂਟਿੰਗ ਸ਼ੁਰੂ ਹੋਈ ਹੋਈ ਆ ਤੇ ਲੱਗੇ ਹੋਏ ਆ, ਬਸ ਕੈਮਰਾ ਸੈਟਿੰਗ ਕਰ ਰੱਖੀ ਆ।
ਠੀਕ ਆ ਠੀਕ ਆ। ਵੀਰੇ ਉਹ ਸਪੋਰਟ ਜ਼ਰੂਰ ਕਰਿਆ ਕਰੋ ਆਪਣੇ ਚੈਨਲ ਨੂੰ, ਮਿਹਨਤ ਵਾਲੀ ਗੱਲ ਆ।
ਇੱਕ ਵੀਡੀਓ ਬਣਾ ਲਈ ਆਪਾਂ, ਜ਼ਰੂਰ ਸਪੋਰਟ ਕਰਿਆ ਕਰੋ ਬਾਬੇ, ਤੁਹਾਡੇ ਕਰਕੇ ਇੰਨੀਆਂ ਵੀਡੀਓ ਬਣਾਉਂਦੇ ਆ। ਇੱਕ ਬਣਾ ਲਈ, ਹੁਣ ਦੂਜੀ ਬਣਾਉਣ ਲੱਗੇ ਆ, ਫਿਰ ਦੇਖਾਂਗੇ ਜੇ ਕੋਈ ਹੋਰ ਚੇਤੇ ਆਉਂਦੀ ਆ ਹੋਰ ਬਣਾਵਾਂਗੇ, ਕਿਉਂਕਿ ਬਹੁਤ ਮੁਸ਼ਕਿਲ ਨਾਲ ਯਾਦ ਚੇਤੇ ਕਰ ਕਰਕੇ ਵੀਡੀਓ ਬਣਾਉਣੀ ਪੈਂਦੀ ਆ, ਦਿਮਾਗ ਬਹੁਤ ਜ਼ਰੂਰੀ ਲਾਉਣਾ ਪੈਂਦਾ, ਬਾਕੀ
ਜ਼ਰੂਰੀ ਨਹੀਂ ਲਾਉਣਾ ਪੈਂਦਾ, ਦਿਮਾਗ ਲਾਉਣਾ ਪੈਂਦਾ ਮਿੱਤਰੋ।
ਦਿਮਾਗ ਲਾ ਲਾਉਣਾ ਪੈਂਦਾ। ਦੇਖ ਲਓ
ਇਹਨੂੰ ਦੇਖ ਲਓ, ਐਡਾ ਬੜਾ ਹੋ ਗਿਆ, ਇਹਨੂੰ ਹਜੇ ਤੱਕ ਪੰਜਾਬੀ ਨਹੀਂ ਬੋਲਣੀ ਆਈ, ਪਤਾ ਨਹੀਂ ਕੀ ਕਰੂਗਾ ਇਹ।
ਇੱਕ ਆਹ ਨਲੀ ਮਾਰਦਾ, ਆਹ ਨਹੀਂ ਟਿਕਦਾ ਹੈਗਾ ਬਾਬੇ।
ਦੇਖ ਲਓ, ਬੜਿਆਂ ਨਾਲ ਐਂ ਗੱਲ ਕਰੀਦੀ ਐ, ਇੰਨੀ ਨੌਲੇਜ ਐ ਇਹਨੂੰ।
ਉਹ ਤਾਂ ਰਹਿਣ ਦੇ ਓਏ, ਉਹ ਰਹਿਣ ਦੇ। ਆਹ ਦੇਖ ਲਓ, ਨਿਆਣਿਆਂ ਦੇ ਲੱਛਣ ਨਹੀਂ ਹਜੇ ਹਾਲੇ ਤੱਕ ਛੱਡਦਾ।
ਚੱਲ ਕਰੀਏ ਸ਼ੁਰੂ ਆਪਾਂ ਦੂਜੀ ਫਨੀ ਵੀਡੀਓ।
ਚਲੋ ਬਾਕੀ ਹੁਣ ਸ਼ੁਰੂ ਕਰਨ ਲੱਗੇ ਹਾਂ ਦੂਜੀ ਵੀਡੀਓ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ। ਚਲੋ ਜੀ ਸ਼ੂਟਿੰਗ ਵੀ ਚੱਲ ਰਹੀ ਆ, ਬਾਕੀ ਉੱਧਰ ਸਪਰੇਅ ਕਰਨੀ ਆ ਬਤਾਊਆਂ ਤੇ, ਬਾਕੀ ਹੁਣ ਸਾਡੀ ਸਲਾਹ
ਤੇ ਇੱਕ ਵੀਡੀਓ ਆਪਾਂ ਜਾ ਕੇ ਬਣਾਵਾਂਗੇ ਘਰੇ, ਤੇ ਤਿੰਨ ਵੀਡੀਓ ਦਾ ਸ਼ੂਟ ਹੋ ਗਿਆ ਵੀਰੇ, ਤਿੰਨ ਵੀਡੀਓ ਦਾ ਸ਼ੂਟ ਕੰਪਲੀਟ ਹੋ ਗਿਆ, ਤੇ ਚੌਥੀ ਦਾ ਆਪਾਂ ਬਣਾਉਂਦੇ ਆ ਘਰੇ ਜਾ ਕੇ।
ਤਿੰਨ ਹਾਂ, ਤੇ ਬਾਕੀ ਘਰੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਸ਼ੂਟਿੰਗ ਕਰਨੀ। ਤੇ ਲੋ ਜੀ ਨਾਲ ਦੀ ਨਾਲ ਬਤਾਊਆਂ ਦੇ ਸਪਰੇਅ ਦੇ ਨਾਲ ਨਾਲ ਪਾਣੀ ਵੀ ਲਾ ਦਈਏ। ਬਾਕੀ ਆ ਬਸ ਨੱਕਾ ਕਰਦੀ ਸਿੱਧਾ ਬਰਸੀਨ ਵਾਲਾ ਬਤਾਊਆਂ ਚ ਨੂੰ। ਤੇ ਬਾਕੀ ਆ ਲਸਣ ਚੈੱਕ ਕਰੋ, ਲਸਣ ਹੋਇਆ ਹੋਇਆ। ਕੋਈ ਨਾ ਮੈਂ ਲਾਨਾ।
ਲੈ
ਤੇ ਬਾਕੀ ਉਧਰ ਸਪਰੇਅ ਵਾਲੇ ਪੰਪ ਭਰੇ ਜਾ ਰਹੇ ਆ, ਤੇ ਬਾਕੀ ਆਪਾਂ ਬਸ ਨੱਕਾ ਲਾ ਕੇ ਚੱਲੀਏ ਹੋਰ ਵੀਡੀਓ ਬਣਾਉਣ ਵਾਸਤੇ ਘਰੋਂ। ਤੇ ਲੋ ਜੀ ਕਰਤੀ ਪਾਣੀ ਦੀ ਓਪਨਿੰਗ,
ਉੱਪਰ ਨਹੀਂ ਪਾਣੀ ਲਾਤਾ ਬਤਾਊਂਗਾ ਨੂੰ।
ਮੈਂ ਪਾਣੀ ਲਾਤਾ ਹੀ ਬਤਾਵਾਂ ਨਾ। ਬਾਕੀ ਇੱਧਰ ਆ ਭਰੇ ਹੋਏ ਆ ਸਾਰੀਆਂ ਚੀਜ਼ਾਂ, ਇਹ ਜੋਈ ਆ, ਇਹ ਜੋਈ ਭਰੀ ਹੋਈ ਆ, ਤੇ ਉਹ ਬਰਸੀਨ ਵੀ ਭਰੀ ਹੋਈ ਆ।
ਹਾਂ ਜੋਈਆਂ ਪੁੱਤਰ।
ਤੇ ਬਸ ਹੁਣ ਬਤਾਊਂ ਸੁੱਕਿਆ, ਬਤਾਊਂ ਨੂੰ ਪਾਣੀ ਲਾਤਾ ਕਿਉਂਕਿ ਹੁਣ ਤੜਾਈ ਨਹੀਂ ਹੋਣੀ ਚਾਰ ਪੰਜ ਦਿਨ।
ਹੂੰ
ਤੇ ਬਾਕੀ ਆਪਾਂ ਭੂਆ ਦੇ ਜਾਣਾ, ਫਿਰ ਉੱਧਰ ਵਿਆਹ ਵਗ ਜਾਣਾ, ਬਾਕੀ ਉਹਦਾ ਬਲੌਗ ਵੀ ਪਾਵਾਂਗੇ।
ਉਹਦਾ ਬਲੌਗ ਵੀ ਪਾਵਾਂਗੇ।
ਭੂਆ ਨੇ ਕੋਠੀ ਨਵੀਂ ਪਾਈ ਆ, ਉਦਘਾਟਨ ਕਰਨਾ। ਤੇ ਬਾਕੀ ਉੱਧਰ ਵਿਆਹ ਜਾਣਾ ਆਪਾਂ ਨਾ, ਵਿਆਹ ਇਹਦੀ ਭੂਆ ਦੇ ਜਾਣਾ, ਉਦਘਾਟਨ ਤੇ ਆਪਣੀ ਭੂਆ ਤੇ ਜਾਣਾ।
ਹੂੰ
ਤੇ ਬਾਕੀ ਚਲੋ
ਦੇਖ ਲੈ ਵੰਡਦਾ ਇਹਨੇ ਕੰਮ।
ਬਾਕੀ ਵੰਡ ਬਣਈਆ ਹੋ ਗਿਆ, ਇੱਥੇ ਨੱਕਾ ਵੀ ਖੁੱਲਾ ਰਹਿ ਗਿਆ। ਚਲੋ ਕੁਛ ਨਹੀਂ ਹੁੰਦਾ, ਦੇਖੀ ਜਾਊਗੀ ਕੀ ਬਣਦਾ। ਤੇ ਕੁਛ ਇਹਦਾ ਬਤਾਊਆਂ ਚੋਂ ਜਾ ਰਿਹਾ ਪਾਣੀ।
ਹੂੰ
ਬਾਕੀ ਚਲੋ ਭਰ ਕੇ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਘਰਾਂ ਚੱਲਦੇ ਹਾਂ, ਚਲੋ ਜੀ। ਤੇ ਲੋ ਜੀ ਹੁਣ ਆਪਾਂ ਚੱਲੇ ਆ ਸਰਹੰਦ ਨੂੰ। ਕੀ ਕਰਨ ਜਾ ਰਹੇ ਹੋ, ਭੁੱਲ ਗਿਆ।
ਸ਼ਲਗਮਾਂ ਦਾ ਬੀਜ ਲੈਣ।
ਤੇ ਸ਼ਲਗਮਾਂ ਦਾ ਬੀਜ ਲੈਣ ਚੱਲੇ ਆ, ਕਿਉਂਕਿ ਬੀਜਣਾ ਆਪਣਾ ਦੋ ਕੁ ਕਨਾਰ ਚ।
ਤਿੰਨ ਕਨਾਲਾਂ ਜਗ੍ਹਾ ਏ, ਅੱਧਾ ਇੱਕ ਕਨਾਲ ਘੱਟ ਅੱਧਾ ਕਿੱਲਾ।
ਤੇ ਬਾਕੀ ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਹੜਾ ਬੀਜ ਲੈਂਦੇ ਆ। ਉੱਥੇ ਜਾ ਕੇ ਆਪਾਂ ਫੜਦੇ ਆ ਬੀਜ, ਫਿਰ ਆਪਾਂ ਘਰ ਨੂੰ ਆ ਜਾਂਗੇ ਖਾ ਪੀ ਕੇ ਕੁਛ ਦੇਖਾਂਗੇ, ਕੋਈ ਮੰਨ ਜਾਂ ਮੰਨਿਆ ਖਾਣ ਪੀਣ ਨੂੰ, ਫਿਰ ਆ ਜਾਂਗੇ ਖਾ ਪੀ।
ਮਿੱਤਰੋ, ਹੁਣ ਆਪਾਂ ਚੱਲੇ ਆ ਜੀ ਜਲੇਬੀਆਂ ਖਾਣ ਤੇ ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਬੀਜ। ਤੇ ਆਪਾਂ ਨੇ ਪਹਿਲੀ ਵਾਰ ਸ਼ਲਗਮਾਂ ਲਾਉਣੀਆਂ ਨੇ ਐਤਕੀ, ਦੇਖਦੇ ਆਂ ਵੀ ਤੁਹਾਨੂੰ ਦੱਸਾਂਗੇ। ਜਿਨ੍ਹਾਂ ਨੂੰ ਬਈ ਨੌਲੇਜ ਹੋਊ ਦੱਸਿਓ ਜਰੂਰ ਵੀ ਬੀਜ ਵਧੀਆ ਦੇ ਆ। ਆਪਾਂ ਨੂੰ ਦੇ ਆ ਪੰਜ ਸੌ ਰੁਪਏ ਦਾ ਅੱਧਾ ਕਿਲੋ ਬੀਜ ਤੇ ਆਪਾਂ ਤਿੰਨ ਕੁ ਕਨਾਲਾਂ ਜਗ੍ਹਾ ਲਾਉਣੀ ਆ।
ਬਾਕੀ ਛਿੱਟਾਂ ਮਾਰ ਕੇ ਬੀਜਾਂਗੇ।
ਛਿੱਟਾਂ ਮਾਰ ਕੇ ਬੀਜਾਂਗੇ ਤੇ ਆਪਣੇ ਬੱਤ ਆਈ ਵੀ ਆ। ਤੇ ਬਲੌਗ ਵਧੀਆ ਲੱਗਦੇ ਨੇ, ਬਲੌਗਾਂ ਨੂੰ ਜਰੂਰ ਵੀਰੇ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਲੋ ਜੀ, ਪਹੁੰਚ ਗਏ ਜਲੇਬੀਆਂ ਦੇ ਕੋਲ ਤੇ ਪਹਿਲਾਂ ਠੰਡੀਆਂ ਪਈਆਂ ਸੀ, ਆਪਾਂ ਕਿਹਾ ਚੱਲ ਗਰਮ ਕਰਕੇ ਖਿਲਾਉਂਦੇ ਆ। ਇਹ ਦਸ ਕੁ ਮਿੰਟ ਲੱਗਦੇ ਆ, ਫਿਰ ਬਣਾ ਕੇ ਗਰਮ ਕਰਕੇ ਫਿਰ ਦਊਂਗੇ ਆਪਾਂ ਨੂੰ। ਬਾਕੀ ਚਲੋ ਖਾ ਪੀ ਕੇ ਫਿਰ ਘਰਾਂ ਚੱਲਦੇ ਆ। ਤੇ ਲੋ ਜੀ, ਜਲੇਬੀਆਂ ਖਾਣ ਤੋਂ ਬਾਅਦ ਆਪਾਂ ਪਹੁੰਚ ਕੇ ਖਰੋੜੇ। ਖਰੋੜੇ ਆਪਾਂ ਬਰਗਰ ਆਰਡਰ ਕਰ ਰੱਖਿਆ, ਲਾਣ ਆਰਡਰ ਦੇ ਦਿਆ ਹੋਇਆ। ਤੇ ਬਾਕੀ ਆ ਕੋਲਡ ਡਰਿੰਕ ਅਤੇ ਮਿੰਟਸ ਖਾਂਦੇ ਆ ਤੇ ਬਾਕੀ ਇੰਨੇ ਆ ਖਾਂਦੇ ਆ। ਉੱਧਰ ਉਹਨੇ ਬਰਗਰ ਆ ਜਾਊਗੇ, ਤੁਹਾਨੂੰ ਦਿਖਾਉਂਦੇ ਆ ਫਿਰ ਬਾਅਦ ਚੋਂ, ਤੇ ਖਾ ਪੀ ਲਈਏ। ਤੇ ਲੋ ਜੀ, ਆਪਣਾ ਆਰਡਰ ਵੀ ਆ ਗਿਆ, ਚੈੱਕ ਕਰੋ, ਲੱਗ ਗਿਆ ਚੋਬਰ ਖਾਣ, ਬਸ ਆਪਾਂ ਵੀ ਲਾ ਦਿਆਂ। ਤੇ ਲੋ ਜੀ, ਰੋਟਾਵੇਟਰ ਪਾਉਣ ਲੱਗੇ ਹੋਏ ਆ ਤੇ ਆਪਾਂ ਬੀਜ ਦੀ ਮੈਂ ਕਿਹਾ ਜਿਹੜਾ ਸਮਾਨ ਆਪਾਂ ਲਿਆਏ ਹੋਏ ਆ। ਤੇ ਬਾਕੀ ਬਸ ਹੁਣ ਰੋਟਾਵੇਟਰ ਪੈ ਰਿਹਾ, ਫਿਰ ਜਾ ਕੇ ਤੁਹਾਨੂੰ ਮੋਟਰ ਤੇ ਮਿਲਦੇ ਆ। ਬਸ ਰੋਟਾਵੇਟਰ ਕਰਦੇ ਆ ਉੱਥੇ ਸ਼ੁਰੂ ਤੇ ਉਹ ਤੋਂ ਬਾਅਦ ਫਿਰ ਛਿੱਟਾ ਮਾਰ ਕੇ ਬੀਜ ਦਾਂਗੇ ਬਾਬੇ। ਪਰ ਕਿਆਰਿਆਂ ਨਾਲ ਨਹੀਂ ਪਾਉਂਦੇ, ਔਲੀਆਂ ਸੋ ਚੌਲੀਆਂ ਨਹੀਂ ਪਾਉਂਦੇ।
ਤੇ ਲੋ ਜੀ, ਚੱਲ ਪਿਆ ਰੋਟਾਵੇਟਰ, ਨਾਲ ਦੀ ਨਾਲ ਉੱਧਰ ਛਿੱਟਾ ਵੀ ਵੱਜ ਰਿਹਾ ਤੇ ਆਪਾਂ ਇੱਧਰ ਰੋਟਾਵੇਟਰ ਫੇਰਨ ਲੱਗੇ ਹੋਏ ਆ, ਆਪਣਾ ਡਾਇਆ ਲੱਗੇ ਹੋਏ ਤੇ ਪਾਉਣ ਵਾਸਤੇ। ਤੇ ਬਾਕੀ ਉਹ ਚੱਲ ਰਿਹਾ ਉੱਧਰ ਛਿੱਟਾ ਤੇ ਬਸ ਆਪਾਂ ਇੱਧਰ ਰੋਟਾਵੇਟਰ ਫੇਰ ਰਹੇ ਹਾਂ। ਤੇ ਬਾਕੀ ਇਹ ਤੋਂ ਬਾਅਦ ਵੀਰਾ ਕਹਿੰਦਾ ਮੈਂ ਵੀ ਫੇਰਨਾ, ਫਿਰ ਵੀਰੇ ਨੂੰ ਫੜਾਤਾ, ਵੀਰਾ ਵੀ ਲੱਗਿਆ ਹੋਇਆ ਰੋਟਾਵੇਟਰ ਫੇਰਨ। ਬਾਅਦ ਤੋਂ ਬਾਅਦ ਆਪਾਂ ਰੋਟਾਵੇਟਰ ਫੇਰ ਕੇ ਫਿਰ ਆਪਾਂ ਘਰ ਨੂੰ ਚੱਲਾਂਗੇ ਬਾਬੇ, ਕਿਉਂਕਿ ਉੱਚਾ ਨੀਵਾਂ ਜ਼ਿਆਦਾ ਹੋਇਆ ਉਹ ਪੱਧਰ ਕਰਨਾ ਹੈ ਨਾ, ਤਾਂ ਸਵੇਰੇ ਆਪਾਂ ਸੁਹਾਗਾ ਲਿਆਉਂਗੇ, ਜੇ ਹੁਣ ਲਿਆਏ ਤਾਂ ਹਨੇਰਾ ਹੋ ਜੂ। ਤੇ ਦੇਖੋ।
ਤੇ ਲੋ ਵੀ ਮੁੰਡਿਓ, ਰੋਟਾਵੇਟਰ ਫੇਰ ਤਾਂ ਆਪਣਾ ਗੱਲ ਬਣਾਤੀ ਪੂਰੀ। ਤੇ ਬਾਕੀ ਹੁਣ ਆਪਾਂ ਸਵੇਰੇ ਸੁਹਾਗਾ ਫੇਰਾਂਗੇ, ਉੱਚਾ ਨੀਵਾਂ ਜਿਹੜਾ ਸੈੱਟ ਕਰਕੇ, ਫਿਰ ਉਹ ਤੋਂ ਬਾਅਦ ਰੋਟਾਵੇਟਰ ਫੇਰ ਦਾਂਗੇ, ਨਹੀਂ ਤਾਂ ਫਿਰ ਸੁਹਾਗੇ ਨਾਲ ਸੈੱਟ ਕਰ ਦਾਂਗੇ। ਤੇ ਬਾਕੀ
ਤੇ ਨਾ ਆਪਾਂ ਆਹ ਵੈਰਾਈਟੀ ਬੀਜਾਂਗੇ ਬਈ ਐਤਕੀ ਤੇ ਦੇਖਦੇ ਆ ਕੀ ਬਣਦਾ। ਅੱਧਾ ਕਿਲੋ ਬੀਜ ਲਿਆਂਦਾ ਆਪਾਂ ਤਿੰਨ ਕਨਾਲਾਂ ਦਾ ਤੇ ਜਿਵੇਂ ਵੀ ਤਜਰਬਾ ਰਿਹਾ ਤੁਹਾਨੂੰ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਤੇ ਜੇ ਮੇਰਾ ਵੀਰ ਭਾਈ ਕੋਈ ਬੀਜ ਦਾ ਸਾਨੂੰ ਸੁਝਾਅ ਦਿਓ ਵੀ ਕਿਹੜਾ ਬੀਜ ਬੈਸਟ ਰਹਿੰਦਾ। ਸਾਨੂੰ ਤਾਂ ਦੁਕਾਨਦਾਰ ਨੇ ਆਹੀ ਕਹਿ ਕੇ ਭੇਜਿਆ ਵੀ ਵਧੀਆ ਬੀਜ ਆ ਇਹ। ਤੇ ਚਾਰ ਸੌ ਗ੍ਰਾਮ ਦਾ ਆਹ ਡੱਬਾ, ਉਰੇ ਚਾਰ ਸੌ ਗ੍ਰਾਮ ਲਿਖਿਆ ਵਾ ਤੇ ਸੌ ਗ੍ਰਾਮ ਆ ਇਹ। ਤੇ ਆਹ ਕੰਪਨੀ ਦਾ ਜੀ ਇਹ ਦੇਖੋ ਆਹ ਵਾਲੀ ਦਾ। ਤੇ ਜੇ ਸਾਡੇ ਬਲੌਗ ਵਧੀਆ ਲੱਗਦੇ ਨੇ, ਬਲੌਗਾਂ ਨੂੰ ਲਾਈਕ ਮਤਲਬ ਵੀਡੀਓ ਨੂੰ ਤੇ ਚੈਨਲ ਸਬਸਕ੍ਰਾਈਬ ਕਰਿਓ। ਤੇ ਦੇਖੋ ਜੀ ਗੱਲਬਾਤ ਬਣ ਰਹੀ ਆ।
ਤੇ ਬਾਕੀ ਹੁਣ ਸਵੇਰੇ ਸੁਹਾਗਾ ਮਾਰ ਕੇ ਛਿੱਟਾ ਦੇ ਕੇ ਫਿਰ ਯਾਰ ਰੋਟਾਵੇਟਰ ਫੇਰ ਦਾਂਗੇ ਜਾਂ ਸੁਹਾਗੇ ਨਾਲ ਸੈੱਟ ਕਰ ਦਾਂਗੇ ਜੀ। ਤੇ ਬਾਕੀ ਹੁਣ ਚੱਲਦੇ ਆਂ ਘਰ ਨੂੰ ਤੇ ਬਾਕੀ ਘਰਾਂ ਜਾ ਕੇ ਦੇਖਦੇ ਆਂ।
ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਆਪਣਾ ਬਲੌਗ ਇੱਥੇ ਤੱਕ ਤਾਂ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਚਲੋ ਬਾਏ ਬਾਏ।